ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ 50 ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੋਣਾ। ਮੈਂ ਨਾਲ ਰਹਿੰਦੀ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਤੇ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਨਹੀਂ, ਬਣਾਈ ਕਿੰਨੇ ਆ, ਲਿਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤਾਂ ਮੁੰਡੇ ਨੇ ਰੀੜਕਾ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਕਿਹਨੇ ਮੁੱਲ ਵੇਚਿਆ? ਉਹ ਪੁੱਛ ਸਾਰੀ ਨਿਊਜ਼ ਆਪ ਕਿ
ਹੈਂ? ਰੀੜਕਾ ਬਣਾ ਕੇ ਤੂੰ ਗਿਆ ਹਰੀ ਕਾਲੇ ਹੱਥ ਤੇ, ਤੂੰ ਕਿੱਦਾਂ ਮੁੱਕਰਦਾ ਆ?
ਨਹੀਂ ਮਾਤਾ, ਮੇਰੀ ਸੁਣ ਲੈ ਗੱਲ।
ਹਾਂ।
ਤੇਰਾ ਕੋਈ ਲੈਣਾ ਦੇਣਾ ਹੈ, ਦੱਸ। ਮੈਂ
ਮੇਰਾ ਲੈਣਾ ਦੇਣਾ, ਤੇਰਾ ਲੈਣਾ ਦੇਣਾ ਹੈ ਰੀੜਕਾ ਬਣਾਉਣ ਨੂੰ?
ਤੇ ਤੂੰ ਇਹਨੂੰ ਪੈਸੇ ਲੈਣੇ ਉਦੋਂ, ਹੁਣ ਤੂੰ ਫਿਰ ਮੇਰੇ ਨਾਲ ਕਰਨ ਲੱਗ ਗਈ ਆ।
ਨਹੀਂ, ਪੈਸੇ ਮੈਨੂੰ ਕੀ ਦੇ ਕੇ ਗਿਆ, ਦੱਸ ਮੈਨੂੰ ਕੀ ਦਿੱਤਾ ਈ?
ਅੱਛਾ।
ਰੱਖ ਉਹਦੇ ਨਾਲ ਤਾਂ ਤੂੰ ਖਾਨਾ ਹੀ ਆ ਉਹਦੇ ਕੋਲ, ਜੀਰੇ ਵਾਲੇ ਕੋਲੋਂ।
ਉਹ ਮਾਤਾ, ਮੈਂ ਕਿਸੇ ਨਾਲ ਰਲਿਆ ਨਹੀਂ ਜੀ।
ਹਾਂ, ਤੂੰ ਮੈਂ ਤੁਹਾਡੇ ਕੋਲ ਦੋਵਾਂ ਕੋ ਮੁੰਡਾ ਲੈਣਾ ਵਾ। ਮੇਰੇ ਮੁੰਡੇ ਨੂੰ ਪਤਾ ਨੀ ਤੂੰ ਕੀ ਖਵਾ ਕੇ ਰੀੜ ਕੋ ਬਣਾਈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਤੁਹਾਡੇ ਤੋਂ ਦੋਵਾਂ ਦਾ ਮੁੰਡਾ ਲੈਣਾ ਹੀ ਹੁਣ।
ਚੱਲ ਠੀਕ ਹੈ, ਲੈ ਲਈ।
ਹਾਂ, ਤੇਰੇ ਤੋਂ ਮੈਂ ਲੈਣਾ ਆ ਕਿ ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ ਈ? ਤੂੰ ਆਂਦਾ ਪੁੱਤ ਵੇਚੇਗਾ ਮੁੱਲ?
ਕਿੱਦਾਂ?
ਨਹੀਂ, ਤੂੰ ਜੋ ਰੀੜਕਾ ਬਣਾ ਕੇ ਗਿਆ ਵੀ ਆਂਦੇ ਮਾਂ ਪਿਓ ਨੇ ਮੁੱਲ ਵੇਚਿਆ ਸੋਨੂੰ ਨੂੰ, ਤੇਰੇ ਨੇ ਤੈਨੂੰ ਵੇਚਿਆ ਈ?
ਉਹ ਬੋਲਿਆ ਕਿ ਮੈਂ ਬੋਲਿਆ, ਦੱਸ।
ਤੂੰ ਕਿਉਂ ਬੁਲਾਇਆ? ਤੂੰ ਕਿਉਂ ਆਇਆ ਮੇਰੇ ਘਰ ਆਉਣਾ?
ਕਿੱਦਾਂ?
ਮੇਰੇ ਘਰ ਆ ਕੇ ਰੀੜਕਾ ਬਣਾਉਣਾ, ਨਾਲੇ ਤੈਨੂੰ ਮੈਂ ਅੱਜ ਰੀੜੀਆ ਬਣਾਉਣ ਦੇਂਦੀ।
ਤੇ ਤੂੰ ਮੈਨੂੰ ਫੋਨ ਕਰੀ ਜਾਂਦੀ ਮਾਤਾ, ਮੈਂ ਹੈਗਾ ਨਿਊਜ਼ ਵਾਲਾ, ਖਬਰਾਂ ਵਾਲਾ।
ਕੋਈ ਨਹੀਂ, ਮੈਂ ਵੀ ਖਬਰਾਂ ਜਾਣਦੀ ਆ ਕਰਨਾ, ਮੈਂ ਵੀ ਨਿਊਜ਼ ਵਾਲੀ ਆ, ਮੈਂ ਵੀ ਖਬਰਾਂ ਕਰਨ ਜਾਣਦੀ ਆ। ਮੈਂ ਤੇਰੇ ਕੋਲ ਮੁੰਡਾ ਲੈਣਾ, ਤੇਰੇ ਕੋਲ ਤੇ ਜੀਰੇ ਵਾਲੇ ਕੋਲੋਂ। ਹਾਂ, ਨਹੀਂ, ਤੂੰ ਆਪਦਾ ਪੁੱਤ ਵੇਚ ਲੇਗਾ? ਹਾਂ, ਮੇਰੇ ਨਹੀਂ ਚੰਗੇ ਕੀਤੇ। ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ 50 ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੋਣਾ। ਮੈਂ ਨਾਲ ਰਹਿੰਦੀ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਤੇ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਨਹੀਂ, ਬਣਾਈ ਕਿੰਨੇ ਆ, ਲਿਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤਾਂ ਮੁੰਡੇ ਨੇ ਰੀੜਕਾ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਕਿਹਨੇ ਮੁੱਲ ਵੇਚਿਆ? ਉਹ ਪੁੱਛ ਸਾਰੀ ਨਿਊਜ਼ ਆਪ ਕਿ
ਹੈਂ? ਰੀੜ।
ਬਣਾ ਕੇ ਤੂੰ ਗਿਆ ਹਰੀ ਕਾਲੇ ਹੱਟ ਤੇ, ਤੂੰ ਕਿੱਦਾਂ ਮੁੱਕਰਦਾ ਆ?
ਨਹੀਂ ਮਾਤਾ, ਮੇਰੀ ਸੁਣ ਲੈ ਗੱਲ, ਮੇਰੇ ਨਾਲ ਤੇਰਾ ਕੋਈ ਲੈਣਾ ਦੇਣਾ ਹੈ?
ਹਾਂ,
ਦੱਸ। ਮੈਂ ਤਾਂ
ਮੇਰਾ ਲੈਣਾ ਦੇਣਾ, ਤੇਰਾ ਲੈਣਾ ਦੇਣਾ ਖਾਈ ਰੀੜ ਬਣਾਉਣ ਨੂੰ।
ਨਹੀਂ, ਤੂੰ ਇਹਨੂੰ ਪੈਸੇ ਲੈਣੀ ਉਦੋਂ, ਹੁਣ ਤੂੰ ਫਿਰ ਮੇਰੇ ਨਾਲ ਕਰਨ ਲੱਗ ਗਈ ਆ। ਜਦੋਂ ਨਹੀਂ ਸੀ।
ਨਹੀਂ, ਪੈਸੇ ਮੈਨੂੰ ਕੀ ਦੇ ਕੇ ਗਿਆ? ਦੱਸ ਮੈਨੂੰ ਕੀ ਦਿੱਤਾ ਈ?
ਅੱਛਾ।
ਰੱਖ ਉਹਦੇ ਨਾਲ ਤਾਂ ਖਾਨਾ ਹੀ ਆ ਉਹਦੇ ਕੋਲ, ਜੀਰੇ ਵਾਲੇ ਕੋਲ।
ਉਹ ਮਾਤਾ, ਮੈਂ ਕਿਸੇ ਨਾਲ ਰਲਿਆ ਨਹੀਂ ਜੀ ਤੂੰ ਵੀ।
ਹਾਂ, ਤੂੰ ਮੈਂ ਤੁਹਾਡੇ ਕੋਲ ਦੋਵਾਂ ਕਾ ਮੁੰਡਾ ਲੈਣਾ ਵਾ। ਮੇਰੇ ਮੁੰਡੇ ਨੂੰ ਪਤਾ ਨੀ ਤੂੰ ਕੀ ਖਵਾ ਕੇ ਰੀੜ ਕੋ ਬਣਾਈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਤੁਹਾਡੇ ਤੋਂ ਦੋਵਾਂ ਦਾ ਮੁੰਡਾ ਲੈਣਾ ਹੀ ਹੁਣ।
ਚਲ ਠੀਕ ਹੈ, ਲੈ ਲਈ ਫਿਰ।
ਹਾਂ, ਤੇ ਤੋਂ ਮੈਂ ਲੈਣਾ ਆ ਕਿ ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ ਈ? ਤੂੰ ਆਦਾ ਪੁੱਤ ਵੇਚੇਗਾ ਮੁੱਲ?
ਕਿੱਦਾਂ?
ਨਹੀਂ, ਤੂੰ ਤੇ ਰੀੜ ਦਾ ਬਣਾ ਕੇ ਗਿਆ ਵੀ ਆਦੇ ਮਾਂ ਪਿਓ ਨੇ ਮੁੱਲ ਵੇਚਿਆ ਸੋਨੂੰ ਨੂੰ, ਤੇਰੇ ਨੇ ਤੈਨੂੰ ਵੇਚਿਆ ਈ?
ਇਹ ਮੈਂ ਉਹ ਬੋਲਿਆ ਕਿ ਮੈਂ ਬੋਲਿਆ, ਦੱਸ?
ਤੂੰ ਕਿਉਂ ਬੁਲਾਇਆ? ਤੂੰ ਕਿਉਂ ਆਇਆ ਮੇਰੇ ਘਰ ਆਉਣੋਂ?
ਕਿੱਦਾਂ?
ਮੇਰੇ ਘਰ ਆ ਕੇ ਰੀੜ ਦਾ ਬਣਾਉਣਾ, ਨਾਲ ਤੈਨੂੰ ਮੈਂ ਅੱਜ ਵੀਡੀਓ ਬਣਾਉਣ ਦੇਦੀ।
ਤੇ ਤੂੰ ਮੈਨੂੰ ਫੋਨ ਕਰੀ ਜਾਨੀ ਮਾਤਾ, ਮੈਂ ਹੈਗਾ ਨਿਊਜ਼ ਵਾਲਾ, ਖਬਰਾਂ ਵਾਲਾ।
ਕੋਈ ਨਹੀਂ, ਮੈਂ ਵੀ ਖਬਰਾਂ ਜਾਣਦੀ ਆ ਕਰਨਾ, ਮੈਂ ਵੀ ਨਿਊਜ਼ ਵਾਲੀ ਆ, ਮੈਂ ਵੀ ਖਬਰਾਂ ਕਰਨ ਜਾਣਦੀ ਆ। ਮੈਂ ਤੇਰੇ ਕੋਲ ਮੁੰਡਾ ਲੈਣਾ, ਤੇਰੇ ਕੋਲ ਤੇ ਜੀਰੇ ਵਾਲੇ ਕੋਲੋਂ।
ਚੱਲ ਲੈ ਜਾ ਤੂੰ।
ਹਾਂ, ਨਹੀਂ, ਤੂੰ ਆਪਦਾ ਪੁੱਤ ਵੇਚ ਲੇਗਾ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।